ਵਾਵਾ ਮਾਈ ਅੱਜ ਤਿਆਰ ਹੋਣ ਡਈ ਸਵੇਰੇ ਸਵੇਰੇ। ਚੱਲ ਸ਼ੁਕਰ ਵਾ ਕਿਤੇ, ਕਿਤੇ ਜਾਊਗੀ ਕਿਤੇ ਖਲਾਸੀ ਹੋਊਗੀ। ਹੁਣ ਨਾ ਕਿਤੇ 8 ਦਿਨ ਰਹਿ ਕੇ ਆਵੇ ਤੇ ਤਾਂ ਮਜ਼ਾ ਵਾ। ਪਰ ਕੀ ਪਤਾ ਵਾ ਮੂੰਹ ਚੁੱਕ ਕੇ ਨਾਲ ਹੀ ਆਪਣੇ ਮੁੰਡੇ ਦੇ ਵਾਪਸ ਆ ਜੇ। ਨਹੀਂ ਨਹੀਂ, ਏਦਾਂ ਤੇ ਮੈਂ ਹੋਣ ਨਹੀਂ ਦੇਣਾ ਹੁਣ। ਇੰਨੇ ਚਿਰ ਬਾਅਦ ਕਿਤੇ ਮਸਾਂ ਹੀ ਮਾਤਾ ਘਰੋਂ ਬਾਹਰ ਨਿਕਲਣ ਲੱਗੀ ਆ। ਏਦਾਂ ਕਰਦੀ ਆ, ਜਾ ਕੇ ਨਾ ਤੇ ਆਪੇ ਹੀ ਦੋ ਸੂਟ ਪਾ ਦੇਣੀ ਬੈਗ ਵਿੱਚ ਵੀ ਲੈ ਮਾਤਾ, ਕੁੜੀ ਦੇ ਘਰ 4 ਦਿਨ ਰਹਿ ਕੇ ਆ, ਤੇਰਾ ਮਨ ਹੋਰ ਦਾ ਹੋਰ ਹੋਊਗਾ। ਓਦਾਂ ਤੇ ਇਹਨੇ ਆਪਣੇ ਆਪ ਰਹਿਣਾ ਹੀ ਨਹੀਂਗਾ। ਤੇ ਉਹੋ ਜਿਹਾ ਪੁੱਤ ਵਾ ਇਹਦਾ, ਇਹਨੇ ਕਹਿਣਾ ਮਾਤਾ ਮਿਲ ਲਿਆ ਵਾ ਨਾ, ਚੱਲ ਆ ਹੁਣ ਆਪਣੇ ਘਰ ਨੂੰ ਚੱਲੀਏ। ਰੋਜ਼ ਉਹਦੇ ਗੁਣ ਗਾਉਂਦੀ ਰਹਿੰਦੀ ਤੇ ਉਹਦੇ ਕੋਲ ਰਵੇ ਜਾ ਕੇ 4 ਦਿਨ, ਨਾਲੇ ਜਵਾਈ ਦੇ ਰੰਗਾਂ ਦਾ ਪਤਾ ਲੱਗ ਜੂ ਇਹਨੂੰ ਵੀ ਕਿੱਦਾਂ ਦਾ ਜਵਾਈ ਇਹਦਾ ਹੈ। ਦੂਰ ਦੇ ਢੋਲ ਹੀ ਸਾਹਮਣੇ ਲੱਗਦੇ ਆ ਨਾ, ਜਦੋਂ ਬੰਦਾ ਵਿੱਚ ਹੋ ਕੇ ਰਵੇ ਤੇ ਫੇਰ ਪਤਾ ਲੱਗਦਾ ਵੀ ਕੀ ਚੀਜ਼ਾਂ ਵਾ। ਚੱਲ ਜੀਵਨ, ਆਪਣੇ ਆਪ ਤੇ ਮਾਤਾ ਨੇ ਨਹੀਂ ਰਹਿਣਾ, ਜਾ ਕੇ ਤੇ ਇਹਦਾ ਸੂਟ ਪੈਕ ਕਰ ਤੇ ਫੜਾ ਇਹਨੂੰ ਨਾਲ ਹੀ ਵੀ ਰਹਿ ਕੇ ਆਵੀਂ ਉੱਥੇ।
ਮੁੰਡਾ ਕਿੱਧਰ ਗਿਆ ਈ ਓ? ਮੈਂ ਕਦੋਂ ਦੀ ਕੱਪੜੇ ਪਾ ਕੇ ਬੈਠੀ ਆਂ, ਉਡੀਕਣ ਡਈ ਆਂ ਵੀ ਆਵੇ ਤੇ ਜਾਈਏ ਟਾਈਮ ਦੇ ਨਾਲ। ਤੇ ਦਿਸਣ ਨਹੀਂ ਡਿਆ ਕਿਤੇ, ਨਾ ਕਿਤੇ ਆਵਾਜ਼ ਹੀ ਸੁਣਨ ਡਈ ਆਂ, ਕਿਤੇ ਬਾਹਰ ਮੇਰਾ ਖਿਆਲ ਕੰਮ ਲੱਗ ਗਿਆ ਹੋਣਾ। ਚੱਲ ਕੋਈ ਨਹੀਂ, ਆ ਜਾਂਦਾ ਆਪੇ। ਉਹ ਤਾਂ ਮੈਂ ਏਦਾਂ ਕਰਨਾ ਵਾ ਵੀ ਮੈਂ ਰਹਿਣਾ ਨੀ ਗਾ ਹੈਗਾ, ਧੀਆਂ ਦੇ ਘਰ ਚੰਗੇ ਥੋੜਾ ਲੱਗੀਦਾ। ਇਹ ਤੇ ਆਂਦੀ ਆ ਵੀ ਰਵੇ, ਇਹ ਤੇ ਕੱਢਣਾ ਚਾਹੁੰਦੀ ਆ, ਪਰ ਮੈਂ ਨਹੀਂ ਰਹਿਣਾ। ਮੈਂ ਆ ਜਾਣਾ ਮੁੰਡੇ ਦੇ ਨਾਲ ਹੀ, ਇੱਕ ਰਾਤ ਰਵਾਂਗੇ ਮਾਂ ਪੁੱਤ, ਸਵੇਰੇ ਆ ਜਾਂਗੇ। ਐਵੇਂ ਰਹਿੰਦੇ ਫਿਰੋ ਜਾ ਕੇ ਬਗਾਨੇ ਘਰ ਜਾ ਕੇ ਗੱਲਾਂ ਕਰਾਉਣੀਆਂ ਨੇ, ਇਹਦੀ ਕਿਹੜੀ ਗੱਲ ਆ?
ਲੈ ਬੀਬੀ, ਤੂੰ ਤਾਂ ਤਿਆਰ ਹੀ ਹੋ ਕੇ ਬੈਠੀ ਆ, ਹੈਂ?
ਆਹੋ ਪੁੱਤ, ਮੈਂ ਤਾਂ ਤਿਆਰ ਹੋ ਕੇ ਤੈਨੂੰ ਉਡੀਕਣ ਡਈ ਆ ਕਦੇ।
ਉਹ ਮੈਂ ਵੀ ਫਿਰ ਨਾ ਨਹਾ ਨੂਹ ਕੇ ਮੈਂ ਕਿਹਾ ਚੱਲ ਲੀੜੇ ਪਾ ਲਿਆ ਮੈਂ ਵੀ।
ਚੱਲ ਚੰਗਾ ਕੀਤਾ।
ਆਹੋ।
ਤੇ ਚੱਲੀਏ ਫਿਰ ਹੁਣ?
ਚਲੋ।
ਤੇ ਏਦਾਂ ਕਰਨਾ ਹੀ ਆ।
ਹਾਂਜੀ।
ਪਰ ਇੱਕ ਰਾਤ ਰਵਾਂਗੇ ਦੋਵੇਂ ਜਣੇ।
ਵੇਖ ਲਓ।
ਸਵੇਰੇ ਆ ਜਾਂਗੇ, ਮੈਂ ਨਹੀਂ ਰਹਿਣਾ ਬਹੁਤਾ ਚਿਰ।
ਹੈਂ?
ਨਹੀਂ ਰਹਿਣਾ ਮੈਂ ਬਹੁਤੇ ਦਿਨ, ਮੇਰਾ ਨਹੀਂ ਜੀ ਕਰਦਾ, ਗਰਮੀ ਬੜੀ ਆ।
ਉਹ ਮੈਂ ਕਹਿਣਾ ਜਾਣਾ ਤੇ ਦਿਹਾੜੀ ਡੰਗ ਰਹਿ ਲੈਂਦੇ ਤੁਸੀਂ ਉੱਥੇ।
ਕੀ ਕਰਨਾ?
ਇੱਥੇ ਘਰ ਤੇ ਕਲਾਈ ਉਹੋ ਜਿਹੜੀ ਤੁਹਾਨੂੰ ਪਹਿਲਾਂ ਪਹਿਲੋਂ ਪੈਂਦੀ ਹੈ, ਤੇ ਜਿਹੜੇ 2-4 ਦਿਨ ਨਿਕਲਦੇ ਚੰਗੇ ਸਖਾਉ
ਦੋ ਦਿਨ ਰਹਿ ਆਵਾਂਗੀ, 4 ਦਿਨ ਰਹਿ ਆਵਾਂਗੀ, ਆਉਣਾ ਤੇ ਫੇਰ ਵੀ ਘਰ ਹੀ ਆ, ਹੈਂ?
ਓਏ ਆਹੋ, ਉਹ ਤਾਂ ਗੱਲ ਤੁਹਾਡੀ ਠੀਕ ਆ।
ਰਹਿਣਾ ਤੇ ਘਰ ਹੀ ਆ, ਤੇ ਬਗਾਨੇ ਘਰ, ਧੀ ਦੇ ਘਰ ਜਾ ਕੇ ਰਹਿਣਾ ਚੰਗਾ ਨਹੀਂ ਲੱਗਦਾ।
ਉਹ ਚੱਲ ਉੱਥੇ ਕਿਹੜਾ ਕੋਈ ਓਪਰਾ ਜੀ ਆ, ਤੁਹਾਡੀ ਧੀ ਆ, ਮੇਰੀ ਭੈਣ ਵਾ, ਹੈਂ?
ਨਹੀਂ, ਹੈ ਤੇ ਧੀ ਆ, ਚਲੋ ਹੁਣ ਤੇ ਵਿਚਾਰੀ ਨੇ ਬੜਾ ਜ਼ੋਰ ਲਾਉਣਾ ਵਾ ਵੀ ਨਹੀਂ ਜਾਣ ਦੇਣਾ।
ਆਹੋ।
ਪਰ ਮੇਰਾ ਨਹੀਂ
ਤੇ ਕੋਈ ਗੱਲ ਨਹੀਂ, ਮੈਂ ਆਪੇ ਗੱਲਬਾਤ ਕਰ ਲੂੰਗਾ, ਜੇ ਉਹਨਾਂ ਜੋ ਵੀ ਹੈਗੀ ਨਾ, ਤੇ ਮੈਂ ਕਹੂੰਗਾ ਵੀ ਦਿਹਾੜੀ ਡੰਗ ਰੱਖੋ ਮਾਤਾ ਨੂੰ ਇੱਥੇ, ਹੈਂ?
ਮੇਰਾ ਨਹੀਂ ਮਨ ਮੰਨਦਾ, ਮੈਂ ਤਾਂ ਨਹੀਂ ਨਾਲ ਹੀ ਆ ਜਾਂ, ਪਰ ਆਪਣੇ ਘਰ ਹੀ ਚੰਗਾ।
ਉਹ ਮੇਰੀ ਗੱਲ ਸੁਣ ਲੈ ਬੀਬੀ, ਇੰਨੇ ਚਿਰਾਂ ਬਾਅਦ ਜਾਣਾ ਵਾ, ਠੀਕ ਨੀ?
ਪੁੱਤ, ਮੇਰਾ ਨਹੀਂ ਮਨ ਮੰਨਦਾ, ਤੂੰ ਤੇ ਕਹਿਣਾ ਨਾ ਕਿ ਚਿਰਾਂ ਬਾਅਦ ਜਾਣਾ, ਪਰ ਮੇਰਾ ਜਿਹੜਾ ਦਿਲ ਵਾ ਨਾ ਨਹੀਂ ਮੰਨਦਾ, ਗਰਮੀ ਬੜੀ ਆ, ਜੇ ਉੱਥੇ ਮੈਨੂੰ ਕੁਛ ਹੋ ਗਿਆ ਤੇ ਫੇਰ ਕੀ ਕਰਾਂਗੇ?
ਓਏ ਆਹੋ, ਗੱਲ ਤੇ ਠੀਕ ਆ, ਨਾਲੇ ਨਾ ਭੈਣ ਸਾਡੀ ਤੇ ਚੰਗੀ ਆ।
ਹਾਂ। ਆਹੋ।
ਤੇ ਪ੍ਰਾਹੁਣੇ ਦਾ ਸੁਭਾਅ ਥੋੜਾ ਜਿਹਾ ਹੋਰ ਤਰ੍ਹਾਂ ਦਾ ਵਾ।
ਉਹ ਤੇ ਤੈਨੂੰ ਪਤਾ ਹੀ ਹੈ। ਤੇ ਫਿਰ ਤੂੰ ਇਹੋ ਹੀ ਗੱਲ ਸੋਚ ਲੈ, ਚੁੱਪ ਕਰਕੇ ਤੇ ਨਾਲ ਹੀ ਮੈਨੂੰ ਲੈ ਆਵੀਂ, ਸਵੇਰੇ ਨਾਲ ਹੀ ਰਾਤ ਰਹੀਂ ਤੇ ਸਵੇਰੇ ਆ ਜਾਂਗੇ ਮਾਂ ਪੁੱਤ ਹੀ।
ਚੱਲ ਵੇਖ ਲਾਂਗੇ ਹਿਸਾਬ ਕਿਤਾਬ ਲਾ ਕੇ।
ਹਾਂ।
ਫਿਰ ਚੱਲੀਏ ਤੇ ਸਹੀ ਉੱਥੇ। ਹੈਂ?
ਠੰਡਿਆਂ ਦਿਨਾਂ 'ਚ ਜਾ ਕੇ ਮੈਂ 2 ਦਿਨ ਰਹਿ ਲਾਂਗੀ ਤੇ ਕੋਈ ਗੱਲ ਨਹੀਂ।
ਓਏ ਆਹੋ, ਗਰਮੀ ਹੈਗੀ ਆ ਹਨਾ।
ਅਜੇ ਗਰਮੀ ਬੜੀ ਹੈ ਪੁੱਤ, ਅਜੇ ਨੀ ਮੇਰਾ ਮਨ ਮੰਨਦਾ ਗਰਮੀ।
ਤੇ ਮੇਰੀ ਗੱਲ ਸੁਣ, ਤੇ ਦਵਾਈ ਦੂਈ ਪਾ ਲਈ ਆ?
ਆਹੋ, ਪਾ ਲਿਆ ਸਭ ਕੁਛ ਹੀ, ਦਵਾਈ ਦਵਾਈ ਪਾ ਲਈ ਆ, ਇੱਕ ਸੂਟ ਪਾ ਲਿਆ ਨਾਲ।
ਹੈਂ? ਅੱਛਾ ਅੱਛਾ।
ਮੇਰੀ ਗੱਲ ਸੁਣੋ, ਉਹ ਸੂਟ ਤੁਹਾਡਾ ਮੋਚੋ ਕੱਢਤਾ ਵਾ।
ਹਾਂ।
ਤੇ ਇਹਦੇ ਵਿੱਚ ਪਾ ਤੇ ਤੁਹਾਡੇ ਦੋ ਤਿੰਨ ਸੂਟ ਮੈਂ।
ਲੈ।
ਆਹੋ, ਤੇ ਆ ਲਓ ਤੇ ਆਰਾਮ ਨਾਲ ਜਾ ਕੇ ਕੁੜੀ ਕੋਲ ਰਿਓ।
ਮੈਂ ਨਹੀਂ ਰਹਿਣਾ ਕੁੜੀ ਕੋ ਜਾ ਕੇ। ਆਹੋ, ਕੁੜੀ ਕੋ ਆਰਾਮ ਨਾਲ ਰਿਓ।
ਲੈ ਦੱਸ।
ਹਾਂ।
ਇਹਦੇ ਵਿੱਚ ਕਿਹੜੀ ਗੱਲ ਆ?
ਗਰਮੀ ਬੜੀ ਹੈ ਧੀਏ।
ਲੈ, ਜਿੱਦਾਂ ਦਾ ਤੁਹਾਡਾ ਪੁੱਤ ਵਾ, ਉਦਾਂ ਦੀ ਤੁਹਾਡੀ ਧੀ ਆ, ਤੇ ਧੀ ਦਾ ਘਰ ਕਿਹੜਾ ਓਪਰਾ ਹੁੰਦਾ ਵਾ?
ਹੈ ਤੇ ਠੀਕ ਆ, ਧੀ ਤੇ ਕਰਦੀ ਆ, ਚਲੋ ਧੀ ਤੇ ਕਰੂਗੀ ਬਥੇਰਾ, ਪਰ ਮੈਂ ਆਪ ਹੀ ਨਹੀਂ ਗਰਮੀ 'ਚ ਰਹਿ ਸਕਦੀ, ਮੇਰੇ ਨੂੰ ਤਾਂ ਘਬਰਾ ਪੈਂਦਾ ਮਿੰਟ ਮਿੰਟ ਤੇ।
ਉਹ ਵੀ ਤੇ ਰਹਿਣ ਹੀ ਡਏ ਉੱਥੇ, ਸੁੱਖ ਨਾਲ ਏਸੀ ਵੀ ਲੱਗਾ ਵਾ ਉੱਥੇ।
ਭਾਵੇਂ ਲੱਗਾ ਹੀ ਆ ਏਸੀ 'ਚ, ਹੁਣ ਮੈਂ ਥੋੜਾ ਸੌਣਾ, ਬਾਕੀ ਉਹਨਾਂ ਨੇ ਪਰਿਵਾਰ ਨੇ ਸੌਣਾ।
ਨਾਲੇ ਨਾ ਤੂੰ ਐਡਾ ਕਾਹਲੀ ਮਜਬੂਰ ਕਰਨ ਡਈ ਆ, ਬੀਬੀ ਦਾ ਆਪਣਾ ਮਨ ਵਾ, ਜੇ ਰਹਿਣਾ ਹੋਊ ਤੇ ਠੀਕ ਆ, ਨਹੀਂ ਤੇ ਨਾਲ ਹੀ ਆ ਜਾਣਗੇ।
ਨਹੀਂ, ਮੈਂ ਕਾਹਦਾ
ਤੇ ਤੂੰ ਆ ਝੋਲਾ ਭਰਤਾ ਨਾਲ ਆ।
ਹਾਏ ਹਾਏ, ਕਿਤੇ ਕੁੜੀ ਜਿੱਦ ਕਰ ਲੂਗੀ ਵੀ ਮੰਮੀ ਹੁਣ ਤੂੰ ਆਈ ਆ ਤੇ ਰਹਿ ਹੁਣ ਮੇਰੇ ਕੋਲ, ਤੇ ਸੂਟ ਕੋਲ ਹੋਣਗੇ ਤੇ ਰਹਿ ਵੀ ਪੈਣਗੇ।
ਕੁੜੀ ਨੇ ਕੁੜੀ ਨੇ ਤੇ ਕਰਨੀ ਆ, ਫੇਰ ਕਹਿਣਾ ਹੀ ਆ ਚਲੋ ਫਿਰ ਰਹੋ, ਪਰ ਮੈਂ ਨਹੀਂ ਗਾ ਰਹਿਣਾ ਪੁੱਤ, ਮੈਂ ਨਹੀਂ ਰਹਿਣਾ।
ਮੈਨੂੰ ਨਾ ਚੰਗੀ ਕਿਹੋ ਤੁਸੀਂ। ਦੱਸ।
ਗਰਮੀ ਬੜੀ ਹੈ, ਮੈਂ ਨਹੀਂ ਰਹਿਣਾ ਘਰ ਤੇ ਮੈਂ ਮਾੜਾ ਪਤਲਾ ਪਾ ਕੇ ਖੜੀ, ਉੱਥੇ ਬਗਾਨੇ ਘਰ ਫਿਰ ਲੀੜਾ ਵੀ ਮਾੜਾ ਨਹੀਂ ਪਾਇਆ ਜਾਂਦਾ।
ਨਾ ਤੁਸੀਂ ਕਹੋ ਹਾਂ ਵੀ ਰਹਿਓ 4 ਦਿਨ, ਫਿਰ ਕੀ ਆ? ਬੰਦੇ ਦਾ ਮਨ ਹੋਰ ਤਾਂ ਹੋਰ ਹੋ ਜਾਂਦਾ ਵਾ।
ਮੈਂ ਬੰਦੇ ਬੀਬੀ ਦੀ ਆਪਣੀ ਮਰਜ਼ੀ ਹੈ ਕਿ ਮੈਂ ਕਿਹਦਾ ਕੀ ਜ਼ਬਰਦਸਤੀ ਕਰਾਂਗੇ ਹਨਾ?
ਹੁਣ ਕਿੰਨੇ ਦਿਨ ਹੋ ਚੱਲੇ ਆ, ਕਹਿੰਦੇ ਮੈਂ ਉਦਾਸ ਵਾਂ, ਮੇਰਾ ਜੀ ਨਹੀਂ ਲੱਗਦਾ ਹੈ। ਤੇ ਹੁਣ ਧੀ ਕੋ ਜਾਣਾ ਵਾ, ਬੰਦਾ ਆਪਣਾ ਜੀ ਲਾਵੇ ਜਾ ਕੇ, 4 ਦਿਨ ਉੱਥੇ ਰਹਿਣ, ਫਿਰ ਇੱਥੇ ਹੀ ਆਉਣਾ ਵਾ।
ਤੂੰ ਨਾ ਆਪਣਾ ਨਾ ਮੂੰਹ ਬੰਦ ਕਰ, ਬੀਬੀ ਦੀ ਮਰਜ਼ੀ ਆ, ਦਿਹਾੜੀ ਰਵੇ ਡੰਗ ਰਵੇ, ਜੇ ਉਹਨੇ ਨਾਲ ਆਉਣਾ ਤੇ ਨਾਲ ਹੀ ਆਜੂ, ਠੀਕ ਆ? ਤੂੰ ਬਹੁਤੀਆਂ ਸਕੀਮਾਂ ਨਾ ਦੇ, ਤੈਨੂੰ ਦੱਸਾਂ ਗੱਲ, ਤੂੰ ਤੇ ਢਿੱਡ 'ਚ ਲੱਡੂ ਫੁੱਟਣ ਦੇਣੇ ਵੀ ਚੱਲੀ ਇੱਥੋਂ।
ਦੱਸ।
ਹਾਂ।
ਮੇਰੇ ਢਿੱਡ 'ਚ ਕਾਹਦੇ ਲੱਡੂ ਫੁੱਟਣੇ? ਮੇਰੇ ਵੱਲੋਂ ਨਾ ਜਾਓ, ਮੇਰੇ ਵੱਲੋਂ ਰਹਿ ਪਓ ਇੱਥੇ ਹੀ।
ਤੇਰੀ ਕਿਹਨੇ ਸਲਾਹ ਲਈ ਆ? ਆਣ ਕੇ ਵਿੱਚ ਡਾਹ ਗਈ ਆ, ਫੜਾ ਗਈ ਆ ਲਿਫਾਫਾ ਸਾਰਾ ਸਮਾਨ ਬੰਨ੍ਹ ਕੇ।
ਆਹੋ।
ਇਹ 'ਚ ਮੈਂ ਦਵਾਈ ਵੀ ਪਾਤੀ ਆ ਤੇ ਸੂਟ ਵੀ ਪਾਤੇ ਆ। ਮੈਂ ਜਿੰਨਾ ਮਰਜ਼ੀ ਕਰ ਲਾਂ ਨਾ, ਮੈਂ ਨਹੀਂ ਚੰਗੀ ਬਣ ਸਕਦੀ। ਇਹ ਗੱਲ ਦਾ ਮੈਨੂੰ ਪਤਾ, ਨਹੁੰਆਂ ਨਹੁੰਆਂ ਹੀ ਹੁੰਦੀਆਂ।
ਨੁੰਹਾਂ ਨੁੰਹਾਂ ਹੁੰਦੀਆਂ, ਕਿਉਂ ਨੁੰਹਾਂ ਹੁੰਦੀਆਂ? ਨੁੰਹਾਂ ਵੀ ਧੀਆਂ ਹੀ ਹੁੰਦੀਆਂ ਨੇ ਪੁੱਤ। ਰਹਿਣਾ ਤੇ ਮੈਂ ਤੇਰੇ ਕੋਲ ਆ ਸਦਾ, ਜਿੰਨਾ ਚਿਰ ਮੇਰੀ ਜ਼ਿੰਦਗੀ ਤੇਰੇ ਕੋਲ ਹੀ ਰਹਿਣਾ, ਤੂੰ ਹੀ ਮੈਨੂੰ ਸਾਂਭਣਾ, ਤੂੰ ਹੀ ਰੋਟੀ ਦੇਣੀ, ਧੀ ਕੋਲ ਮੈਂ ਬਹਿ ਰਹਿਣਾ ਜਾ ਕੇ।
ਬੀਬੀ, ਇਹਨੇ ਧੀ ਬਣ ਕੇ ਤੈਨੂੰ ਇੱਕ ਦਿਨ ਵੀ ਦੱਸਿਆ ਵਾ? ਜ਼ਬਾਨ ਤੇ ਇਹਦੀ ਗਿੱਠ ਲਮਕਦੀ ਆ, ਪਤਾ ਨੀ ਕਿਹੜੇ ਮੂੰਹ 'ਚ ਕੀ ਕਰਨ ਡਈ ਹੁਣ ਵੇਖ।
ਚਲੋ ਪੁੱਤ, ਮੈਂ ਮੈਂ ਤੇ ਫਿਰ ਵੀ ਧੀ ਸਮਝਣੀ ਆ ਕਿ ਚਲੋ ਕੋਈ ਨਹੀਂ, ਮਾੜੀ ਚੰਗੀ ਦਿੰਦੀ ਆ ਪਕਾ ਕੇ, ਤੇ ਮੈਂ ਤੇ ਧੀ ਸਮਝਣੀ ਆ, ਗਾੜੀ ਇਹਦੀ ਮਰਜ਼ੀ, ਇਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਆ ਕੀ ਨਹੀਂ।
ਕਿੱਡੀ ਭੋਲੀ ਬਣਨ ਡਈ ਆ। ਚੱਲ ਬੀਬੀ ਛੱਡ ਪਰੇ, ਆ ਚਲੀਏ।
ਚੱਲ ਚੱਲੀਏ ਫਿਰ। ਆਹੋ।
ਉਧਰੋਂ ਮੁੜ ਕੇ ਹਨੇਰਾ ਹੋ ਜਾਣਾ ਵਾ।
ਵੇਖ ਲਾਂਗੇ ਫਿਰ ਜਿੱਦਾਂ।
ਟਾਈਮ ਨਾਲ ਜਾਓ, ਟਾਈਮ ਨਾਲ।
ਆਹ, ਚੰਗਾ।
ਚਲੋ ਠੀਕ ਆ ਫਿਰ।
ਹਾਂ, ਚੰਗਾ ਚੰਗਾ ਫਿਰ।
ਆਹ।
ਹੋ ਆਉਂਦੇ ਅਸੀਂ ਤੇ ਫਿਰ ਵੇਖਾਂਗੇ, ਜਾਵਾਂਗੇ ਤੇ ਵੇਖਾਂਗੇ ਕੀ ਮਾਹੌਲ ਬਣਦਾ। ਚਲ।
ਬੀਬੀ, ਆ ਜਾ ਗਾਂਹ।
ਆ ਗਈ ਪੁੱਤ, ਆ ਗਈ।
ਜੀਵਨ ਕਿੱਡੀ ਖੁਸ਼ ਵਾ, ਹੈਂ, ਜਿੱਦਾਂ ਬੀਬੀ ਨੇ 10 ਦਿਨ ਰਹਿਣ ਜਾਣਾ ਉੱਥੇ।
ਹਾਂ।
ਉਹ ਤੇ ਬੀਬੀ ਦੇ ਮੂਡ ਦੀ ਗੱਲ ਵਾ ਨਾ।
ਖੁਸ਼ ਹੋ
ਜੇ ਨਾਲ ਆ ਗਈ ਤੇ ਨਾਲ ਹੀ ਲੈ ਆਉਣਾ ਵਾ।
ਚੰਗਾ, ਚੱਲ ਪੁੱਤ ਚੱਲੀਏ।
ਚਲ ਆ ਬੀਬੀ।
ਚਲੋ ਮਹਾਰਾਜ ਦਾ ਨਾਂ ਲੈ ਕੇ। ਸਟਾਰਟ ਹੋ ਜੂ।
ਹਾਂਜੀ।
ਵਾਹਿਗੁਰੂ ਸਤ।
ਚੱਲੀਏ ਬੀਬੀ?
ਚਲੋ ਪੁੱਤ, ਚੱਲ।
ਲੈ ਬੀਬੀ, ਟਾਈਮ ਨਾਲ ਤੁਰੇ ਤੇ ਟਾਈਮ ਨਾਲ ਹੀ ਆ ਗਈ ਹੈ।
ਹੋਰ ਵੇਲੇ ਨਾਲ ਤੁਰਨਾ ਚੰਗਾ ਹੁੰਦਾ ਪੁੱਤ।
ਆਹੋ, ਉਹ ਤੇ ਗੱਲ।
ਵੇਲੇ ਤੁਰੋ ਤੇ ਫਿਰ ਹਨੇਰਾ ਹੋ ਜਾ ਰਾਹ 'ਚ, ਫਿਰ ਕੀ ਕਰਨਾ?
ਆ ਮਾੜਾ ਜਿਹਾ ਨਾ ਆ ਸੁੱਚ ਲੱਗਾ ਚਿੱਟਾ ਜਿਹਾ ਤੇ ਨੱਪੀ ਬੈਲ ਈ ਉਹ।
ਅੱਛਾ।
ਆਹੋ।
ਖੋਲ ਹੀ ਦਿੱਤਾ ਉਹਨਾਂ ਨੇ ਪਹਿਲਾਂ ਹੀ, ਖੋਲ ਹੀ ਦਿੱਤਾ।
ਖੋਲਤਾ ਵਾ? ਚੱਲ ਫਿਰ ਠੀਕ।
ਖੜਕਾ ਤੇ ਹੋਇਆ ਹੀ।
ਆਹੋ। ਮੰਜੇ ਮੁੰਜੇ ਡਿੱਠੇ ਆ, ਬਾਹਰ ਤੇ ਕੋਈ ਨਹੀਂ ਬੈਠਾ ਲੱਗਦਾ।
ਆਹੋ, ਪਤਾ ਨਹੀਂ ਅੰਦਰ ਹੋਣੇ ਆ ਪੁੱਤ ਬੈਠੇ।
ਚੱਲ ਕੋਈ ਗੱਲ ਨਹੀਂ।
ਗਰਮੀ ਕਰਕੇ ਅੰਦਰ ਪੱਖੇ ਥੱਲੇ ਹੋਣੇ ਆ।
ਲੈ, ਆ ਤੇ ਮੰਮੀ ਆਉਣ ਡਈ ਆ, ਨਾਲ ਵੀਰ ਵਾ। ਚੱਲ ਚੰਗਾ ਹੋਇਆ, ਟਾਈਮ ਨਾਲ ਰੋਟੀ ਪਾਣੀ ਦਾ ਕੰਮ ਮੈਂ ਮੁਕਾ ਲਿਆ ਵਾ। ਮੈਨੂੰ ਤਾਂ ਬੜੀ ਖੁਸ਼ੀ ਹੋਣ ਡਈ ਆ। ਜੀ ਮੇਰਾ ਕਰਨ ਡਿਆ ਸੀ ਜਾਣ ਨੂੰ, ਚੰਗਾ ਹੋਇਆ ਮੰਮੀ ਆ ਗਈ ਆ ਤੇ ਚਾਰ ਦਿਨ ਮਾਵਾਂ ਧੀਆਂ ਨਾ ਦੁੱਖ ਸੁੱਖ ਕਰਾਂਗੇ। ਚੱਲ ਮਿਲ ਕੇ ਤੇ ਆਵਾਂ ਮੈਂ।
ਆ ਬੀਬੀ।
ਚਲੋ।
ਲੈ, ਪ੍ਰਾਹੁਣੇ ਆਉਣ ਡਏ। ਸਤਿ ਸ਼੍ਰੀ ਅਕਾਲ ਵੀਰ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕਾਬਲੀ ਮੈਂ ਮਿਲਾ ਹੀ ਲਿਆਉਣਾ।
ਲੈ, ਆ ਤੇ ਨਾ ਮਿਲ ਕੇ ਤੇ ਠੰਡ ਹੀ ਪੈ ਗਈ ਆ। ਚੱਲ ਆਜੋ, ਆਜੋ ਅੰਦਰ।
ਕਰਨ ਡਿਆ ਸੀ ਬੜੇ ਦਿਨਾਂ ਦਾ।
ਚੱਲ ਵਧੀਆ ਕੀਤਾ
ਕਿ ਸਿੱਧੀ ਤੁਰਨ ਲੱਗ ਪਈ।
ਹਾਂ, ਤੇ ਹੋਰ।
ਆ ਤੇ ਹੋਰ ਮਾਵਾਂ ਧੀਆਂ ਦਾ ਪਿਆਰ ਪਿਆਰ ਹੀ ਆ।
ਇਹ ਤੇ ਗੱਲ ਹੈਗੀ ਆ।
ਮੰਮੀ, ਅੰਦਰ ਨਾ ਏਸੀ ਲੱਗਾ ਵਾ, ਉੱਥੇ ਹੀ ਚਲੋ ਠੰਡੇ ਥਾਂ।
ਅੱਛਾ।
ਭੈਣ, ਪਾਣੀ ਲੈ ਗਿਆ ਠੰਡਾ।
ਬਸ ਬਸ ਵੀਰ, ਮੈਂ ਲੈ ਕੇ ਆਈ ਪਾਣੀ। ਬਹੁਤ ਹੀ। ਚੱਲ ਪਾਣੀ ਤੇ ਪਿਆ ਲਾਂ, ਗਰਮੀ ਵਾਕਈ ਬੜੀ ਆ। ਹਾਏ ਹਾਏ, ਵਿਚਾਰੇ ਗਰਮੀ 'ਚ ਹੀ ਆਏ ਆ।
ਲੈ ਬੀਬੀ, ਕਿਤਨਾ ਬਾਹਰ ਗਰਮੀ ਦਾ ਵੇਖ ਕੇ ਕਿੰਨਾ ਠੰਡ ਪੈ ਗਈ ਉਹ ਹੈ।
ਆ ਜਾ। ਹਾਂ, ਇੱਥੇ ਠੰਡਾ ਵਾ ਹੈਂ।
ਆ ਲੈ ਬੀਬੀ ਜੁਗਾੜ ਆਪਣਾ, ਦਵਾਈ ਦੂਈ ਇਹਦੇ ਵਿੱਚ ਹੀ ਆ।
ਰੱਖ ਦੇ ਇੱਥੇ ਪੁੱਤ। ਹਾਂ, ਰੱਖ ਦੇ ਇੱਥੇ।
ਆਹ ਵੇਖ ਲਾ ਹੈ, ਉਹ ਤੇ ਗੱਲ ਵਾ।
ਐਵੇਂ ਆਂਦੇ ਆ ਫਿਰ ਏਸੀ ਏਸੀ ਆ ਹੈਂ। ਬਾਹਰ ਖਲੋਤਾ ਨਹੀਂ ਜਾਣ ਡਿਆ।
ਮੈਂ ਕਹਿੰਦਾ ਜੇ ਬਾਹਰ ਆ ਦਿਨ ਰਹੇ ਨਾ ਤੇ ਅੱਧੀ ਦੁਨੀਆ ਉਤਰਾ ਬਿਮਾਰ ਹੋਈ ਨੀ ਬੀਬੀ।
ਬਹੁਤ ਜ਼ਿਆਦਾ ਵਾ ਕੰਮ ਖਰਾਬ।
ਕੀ ਬੰਦਾ ਕਰੇ ਹੈ।
ਗਰਮੀ ਬਹੁਤ ਪੈਣ ਡਈ ਆ ਪੁੱਤ।
ਓ ਹੋ ਹੋ ਹੋ।
ਗਰਮੀ ਦਾ ਬਚਾਅ ਜਿੰਨਾ
ਆ ਲਓ ਵੀਰ, ਪਾਣੀ ਪੀਓ।
ਲੈ ਬੀਬੀ ਪਾਣੀ ਪੀ। ਬੀਬੀ ਫੜ ਪਾਣੀ ਪੀ ਲਓ।
ਵਾਹਿਗੁਰੂ ਸਤ।
ਹੋਰ ਸੁਣਾਓ, ਘਰ ਠੀਕ ਠਾਕ ਸਭ?
ਠੀਕ ਠਾਕ ਭੈਣ, ਬੜਾ ਵਧੀਆ ਸਭ ਕੁਝ।
ਤੇ ਭਾਬੀ ਨੂੰ ਨਾਲ ਲੈ ਆਉਣਾ ਸੀ।
ਉਹ ਮੇਰੀ ਗੱਲ ਸੁਣ, ਤੈਨੂੰ ਭਾਬੀ ਦੀ ਵੀ ਦੱਸ ਦਿੰਦੇ, ਪਹਿਲਾਂ ਸਾਨੂੰ ਪਾਣੀ ਪੀ ਲੈਣ ਦੇ।
ਹਾਏ ਹਾਏ, ਕੀ ਨਵਾਂ ਹੀ ਕੰਮ ਹੋ ਗਿਆ ਵਾ।
ਨਹੀਂ, ਕੁਛ ਨਹੀਂ ਹੋਇਆ, ਕੋਈ ਗੱਲ
ਉਹ ਯਾਰ ਕੱਖ ਨੀਗਾ।
ਇਹ ਚਾਹ ਬਣਾ ਲਿਆ ਵਾ ਕਿ ਠਹਿਰ ਕੇ ਬਣਾਵਾਂ 2 ਮਿੰਟ?
ਉਹ ਬਹਿਰਾ ਘੜੀ ਗੱਲਾਂ ਪਤਾ ਕਰ ਲਾ।
ਠਹਿਰ ਕੇ ਬਣ ਜੂ, ਗਰਮੀ ਬੜੀ ਹੈ ਧੀਏ, ਰਹਿਣ ਦੇ ਚਾਹ।
ਆਹੋ ਆ ਬਹਿਰਾ ਇੱਥੇ।
ਮੈਂ ਤੇ ਕਿਹਾ ਸੀ ਚਾਹ ਮੈਂ ਧਰ ਆਉਂਦੀ।
ਨਹੀਂ, ਰਹਿਣ ਦੇ ਜੇ ਚਾਹ, ਬੜੀ ਗਰਮੀ ਆ।
ਓਏ ਹੁਣੇ ਪਾਣੀ ਪੀਤਾ ਵਾ, ਠਹਿਰ ਕੇ ਪੀ ਲੈਨੇ ਚਾਹ ਦਾ ਕਿਹੜਾ।
ਹੋਰ ਮੰਮੀ, ਸਿਹਤ ਠੀਕ ਆ?
ਹਾਂ, ਠੀਕ ਵਾ ਸਿਹਤ ਹੁਣ ਪੁੱਤ, ਠੀਕ ਵਾ, ਤਾਂ ਹੀ ਆ ਗਈ ਆ।
ਚੱਲ ਵਧੀਆ ਕੀਤਾ।
ਬੜੇ ਦਿਨਾਂ ਦਾ ਜੀ ਕਰਦਾ ਸੀ ਤੇ ਮੈਂ ਕਿਹਾ ਜਾਂਦੀ ਆ ਦਿਹਾੜੀ। ਤੇ
ਚੱਲ ਆ ਤੇ ਬੜਾ ਸੋਹਣਾ ਕੀਤਾ ਆ ਗਏ ਜੇ।
ਅੱਜ ਫਿਰ ਮੁੰਡੇ ਦਾ ਟਾਈਮ ਹੈਗਾ ਸੀ ਵੇਹਲ ਜਰਾ ਕੁ, ਤੇ ਮੈਂ ਕਿਹਾ ਚੱਲ ਪੁੱਤ ਮੇਰੇ ਨਾਲ।
ਹੋਰ ਵੀਰ, ਝੋਨਾ ਝਾਨਾ ਲੱਗ ਗਿਆ ਵਾ?
ਝੋਨਾ ਭੈਣ ਥੋੜਾ ਜਿਹਾ ਤੇ ਲੱਗ ਗਿਆ ਵਾ, ਤੇ ਥੋੜਾ ਬਹੁਤਾ ਰਹਿ ਗਿਆ ਵਾ।
ਅੱਛਾ, ਚੱਲ ਕੋਈ ਗੱਲ ਨੀ,
ਤੇ ਉਹ ਆਵੇ ਨਾ ਦਿਹਾੜੀ ਡੰਗ ਦਾ ਹੀ ਕੰਮ ਹੋਰ ਵਾ।
ਲੱਗ ਜਾਣਾ ਵਾ।
ਲੈ
ਆਹੀ ਤਾਰ ਚੜਿਆ ਵਾ ਲੋਕਾਂ ਨੂੰ, ਮੇਰਾ ਪਹਿਲਾਂ ਲੱਗ ਜੇ, ਮੇਰਾ ਪਹਿਲਾਂ ਲੱਗ ਜੇ।
ਉਹ ਸਭ ਤੋਂ ਬੀਬੀ
ਆ ਏਦਾਂ ਹੀ ਡਈ ਆ ਦੁਨੀਆ।
ਆ ਬਸ ਬਸ।
ਨੂੰ ਪੁੱਛ ਲਾ ਭਾਵੇਂ ਕਿਤਨਾ ਕਿਤਨਾ ਮਰਜ਼ੀ ਆ, ਸਾਡੇ ਤੇ ਕਿਤੇ ਲਾਈਟ ਇੰਨੀ ਆਉਂਦੀ ਬੰਬੀਆਂ ਤੇ ਗੱਲ ਕਰਨ ਵਾਲੀ ਨਹੀਂ ਤੇ।
ਨਹੀਂ, ਐਰਕਾ ਸਾਰੇ ਹੀ ਬੜੀ ਆ।
ਆਹੋ ਉਹ ਤੇ ਗੱਲ
ਚੱਲ ਇਹ ਆ ਵੀ ਟਾਈਮ ਨਾਲ ਕੰਮ ਮੁੱਕ ਜੂਗਾ, ਹੋਰ ਕੀ ਆ।
ਆਹ ਕੱਦੂ ਹੋ ਜਾਣਗੇ ਸੌਖੇ, ਪਾਣੀ
ਵਾ ਕਿ ਹਾਂ
ਹਾਂਜੀ ਹਾਂਜੀ।
ਪਏਗਾ ਤੇ ਝੋਨਾ ਲੱਗਦਾ ਜਾਊ, ਨਾਲੋਂ ਨਾਲ ਨਿਬੜ ਜਾਣਾ ਕੰਮ, ਐਵੇਂ ਦੁਨੀਆ ਕਾਹਲੀ ਪਈ ਆ।
ਹੋਰ
ਬੀਬੀ ਕਿੰਨੇ ਦਿਨਾਂ ਦੀ ਡਈ ਕਹਿਣ ਚੱਲ ਚੱਲ ਚੱਲ, ਤੇ ਮੈਂ ਚੱਲ ਤੈਨੂੰ ਅੱਜ ਫੇਰਾ
ਪਰ ਹਾਂ,
ਹਾਂ,
ਮਰਾ ਹੀ ਲਿਆਉਣਾ ਮੈਂ।
ਚੱਲ ਬੜਾ ਵਧੀਆ ਕੀਤਾ ਕਿ।
ਆਹੋ ਉਹ ਮੈਂ ਚੱਲ।
ਆਂਦਾ ਚੱਲ।
ਤੇ ਤੁਸੀਂ ਰਹੋ ਹਾਂ 4 ਦਿਨ।
ਅੜੀਏ ਕੀ ਰਹਿਣਾ ਧੀਏ, ਗਰਮੀ ਬੜੀ ਆ।
ਹਾਏ ਆ ਵੇਖੋ ਹਾਂ, ਅੰਦਰ ਤੇ ਇਦਾਂ ਹੀ ਤਾਂ ਬਰਫ਼ ਜੰਮ ਜਾਂਦੀ, ਤੁਸੀਂ ਕਹਿਣ ਦੇ ਗਰਮੀ ਆ।
ਨਹੀਂ ਹੈ ਤੇ ਸਹੀ ਆ। ਨਹੀਂ ਚਲੋ ਅੰਦਰ ਤੇ ਠੀਕ ਵਾ, ਏਸੀ ਲੱਗਾ ਵਾ, ਠੰਡਾ ਵਾ, ਪਰ ਇੱਕ ਦਿਨ ਦਾ ਵੀ ਮੇਲ ਤੇ ਦੋ ਦਿਨਾਂ ਦਾ ਵੀ ਮੇਲ, ਫਿਰ ਕਿਤੇ ਸਿਆਲ ਨੂੰ ਆਣ ਕੇ ਦਿਹਾੜੀ ਰਵਾਂਗੀ 2 ਦਿਨ।
ਹਾਂ ਚਲੋ ਤੁਹਾਡੀ ਮਰਜ਼ੀ।
ਇਹ ਹੁਣ ਤੁਹਾਡੀ ਮਾਵਾਂ ਧੀਆਂ ਦੀ ਆ, ਬੀਬੀ ਨੇ ਜਾਣਾ ਰਹਿਣਾ ਵਾ, ਹੁਣ ਇਹਦੇ ਹੱਥ ਵੱਸ ਗੱਲ ਵਾ।
ਨਹੀਂ, ਬੀਬੀ ਨੂੰ ਨਾ ਨੌਂ ਦੇ ਹੱਥ ਦੀਆਂ ਰੋਟੀਆਂ ਜ਼ਿਆਦੀਆਂ ਸਵਾਦ ਲੱਗਦੀਆਂ, ਤਾਂ ਕਰਕੇ ਭੱਜਦੀ ਆ ਵੀ ਮੈਂ ਪਿੰਡ ਹੀ ਜਾਣਾ ਵਾ।
ਰਮਨ ਹਾਂ ਤੇਰੀ ਗੱਲ ਬਿਲਕੁਲ ਸੱਚੀ ਆ।
ਫੇਰ
ਆਹੋ, ਕਿਉਂ ਮੰਮੀ, ਠੀਕ
ਫੇਰ
ਕਿਉਂ ਬੀਬੀ ਇਸ ਤਰ੍ਹਾਂ ਹੀ ਆ?
ਆ ਨਾ?
ਨਹੀਂ, ਗੱਲ ਸੁਣ ਤੇ ਧੀਏ, ਫਿਰ ਹੁਣ ਰੋਟੀਆਂ ਤੇ ਨੂੰਹ ਨੇ ਦੇਣੀਆਂ ਨੇ।
ਦੇਸੀ ਘਿਓ ਪਾ ਪਾ ਦਿੰਦੀ ਹੋਣੀ ਆ ਨਾ, ਤਾਂ ਕਰਕੇ ਹੀ।
ਚਲੋ ਨਾ ਦੇਸੀ ਘਿਓ ਮੈਨੂੰ ਕਿਹੜਾ ਪਚਣਾ ਵਾ, ਤੇ ਰੋਟੀ ਮਿਲ ਜੇ ਇੰਨੀ ਬੜੀ ਆ।
ਚੱਲ ਕੋਈ ਨੀ ਮਾਤਾ, ਮੇਰੇ ਕੋਲ ਨੀ ਹੈਗਾ ਘਿਓ, ਮੈਂ ਵੀ ਸਬਜ਼ੀ 'ਚ ਘਿਓ ਪਾ ਦਿਆ ਕਰੂੰਗੀ।
ਨਹੀਂ, ਘਿਓ ਨੀ ਮੈਂ ਖਾਣਾ, ਬੀਪੀ ਵਧਾਉਣਾ ਘਿਓ ਖਾ ਕੇ। ਉਹ ਨਹੀਂ ਨਹੀਂ,
ਉਹ ਨਹੀਂ ਵੱਧਦਾ ਕੁਛ ਨਹੀਂ ਹੁੰਦਾ ਭੈਣ, ਇੱਕ ਅੱਧੀ ਪਰੌਂਠੀ ਲਾ ਦਿਆ ਕਦੀ।
ਨਹੀਂ ਨਹੀਂ,
ਨਾ ਨਾ, ਤੁਹਾਡਾ ਇਰਾਦਾ ਹੋਣਾ ਛੇਤੀ ਗੱਡੀ ਚੜ ਜੇ ਹੈਂ
ਨਾ ਨਾ,
ਨਾ ਨਾ ਤੇਰੀ ਅਜੇ ਬੜੀ ਲੋੜ
ਭੈਣ ਭਰਾਵਾਂ ਦਾ।
ਗੱਡੀ ਚੜਨ ਦਿੰਦੇ ਆ?
ਵਾ।
ਅਜੇ ਤੇ ਪੋਤਿਆਂ ਦੇ ਵਿਆਹ ਵੇਖਣੇ, ਦੋਹਤੇ ਦਾ ਵਿਆਹ ਵੇਖਣਾ ਵਾ।
ਹੋਰ ਉਹ ਤੇ ਗੱਲ ਵਾ।
ਬੀਪੀ ਵੱਧ ਜਾਂਦਾ ਧੀਏ, ਫਿਰ ਕੀ ਖਾਣਾ।
ਆਹੋ ਇਹ ਤੇ ਹੈ ਵਾ। ਚੱਲ ਕੋਈ ਨਹੀਂ, ਦਵਾਈ ਟਾਈਮ ਨਾਲ ਖਾ ਲਈ ਕਿ ਕੀ ਕਰਨਾ ਫਿਰ।
ਤੈਨੂੰ ਦੋ ਪੱਤੇ ਉਹਨੇ ਪਰਸੋਂ ਲਿਆ ਕੇ ਦਿੱਤੇ ਆ।
ਨਹੀਂ ਉਹ ਤੇ ਚਲੋ ਪੁੱਤ ਕਿੰਨੀ ਕੁ ਦਵਾਈ ਖਾਈ ਜਾਣੀ ਆ ਦਵਾਈ।
ਤੇ ਦਵਾਈ ਟਾਈਮ ਨਾਲ ਖਾਈ ਜੇ ਤੇ ਕੱਖ ਨਹੀਂ ਹੁੰਦਾ। ਤੇਰੇ ਨਾਲੋਂ ਵੱਧ ਉਮਰ ਵਾਲੀਆਂ ਬੁੱਢੀਆਂ ਇਹਨਾਂ ਨੇ ਪਕੌੜੇ ਖਾਈਂਦੀਆਂ ਵਾਂ। ਤੂੰ ਐਵੇਂ ਢੇਰੀ ਢਾਹ ਕੇ ਬਹਿ ਹੀ ਨਹੀਂ।
ਦਵਾਈ ਨਹੀਂ ਨਹੀਂ, ਢੇਰੀ ਨਹੀਂ ਪਤਾ, ਆਪਣਾ ਧਿਆਨ ਰੱਖਣਾ ਪੈਂਦਾ ਸਰੀਰ ਦਾ ਆਪ।
ਹੁਣ ਮੰਮੀ ਪਹਿਲਾਂ ਮੈਨੂੰ ਇਹ ਦੱਸੋ ਵੀ ਚਾਹ ਲਿਆਵਾਂ ਕਿ ਰੋਟੀ ਲਿਆਵਾਂ? ਰੋਟੀ ਵੀ ਬਣੀ ਆ।
ਕੋਈ ਨਹੀਂ, ਅਜੇ ਚਾਹ ਰੋਟੀ ਦੀ ਕਿਹੜੀ ਏਡੀ ਛੇਤੀ ਪਈ।
ਬੀਬੀ ਘੁੱਟ ਘੁੱਟ ਚਾਹ ਪੀ ਲੈ, ਮੈਂ ਨਹੀਂ ਕਿ ਰੋਟੀ ਖਾਣੀ ਤੇ ਮੈਂ ਮੁੜ ਕੇ ਜਾਣਾ ਵਾ ਭੈਣ।
ਕੋਈ ਨਹੀਂ, ਮੈਂ ਚਾਹ ਬਣਾ ਲਿਆਉਂਦੀ ਆ, ਬੈਠੋ ਤੁਸੀਂ।
ਹੈਂ, ਆਹੋ।
ਦੱਸ।
ਤੇ ਪ੍ਰਾਹੁਣਾ ਕਿੱਥੇ ਆ?
ਤੂੰ
ਇਹ ਇੱਥੇ ਹੀ ਆ ਜਾਂਦੇ, ਬੰਬੀ ਤਾਂ ਗਏ ਸੀ।
ਚਲੋ ਠੀਕ।
ਆਹੋ, ਤੇ ਤੂੰ ਹੁਣ ਦਾ ਤੂੰ ਵੀ ਰਹੋ ਕਿ ਤੂੰ ਕਿ ਜਾਣਾ ਵਾ? ਸਵੇਰੇ ਇਕੱਠੇ ਚੱਲ ਜਾਂਗੇ।
ਮੇਰੀ ਗੱਲ ਸੁਣ ਲੈ ਬੀਬੀ, ਉਹੜਾ ਮਾਲ ਡੰਗਰ ਰੱਖਿਆ ਵਾ, ਉਹਨੂੰ ਪੱਠੇ ਕਿਹਨੇ ਪਾਉਣੇ ਆ?
ਹਾਂ।
ਨਿਆਣੇ ਆਖੇ ਲੱਗਦੇ ਆ, ਨਿਆਣੇ ਤੇ ਚਲਦੇ ਚੱਲ ਸ਼ਾਮਾਂ ਨੂੰ ਚੱਲਣਾ ਗਰਾਉਂਡੇ ਉਹਨਾਂ ਨੇ।
ਉਹ ਤੇ ਗੱਲ ਠੀਕ ਵਾ ਵੀ ਖੇਡਣ ਨਿਕਲ ਜਾਂਦੇ ਨੇ।
ਉਹੋ ਤੇ ਗੱਲ ਵਾ।
ਤੇ ਫੇਰ ਮੈਨੂੰ ਤੇ ਤੂੰ ਇੱਥੇ ਛੱਡ ਜਾਣਾ ਵਾ, ਤੇ ਫਿਰ ਮੈਨੂੰ ਲੈਣ ਕਦੋਂ ਆਉਣਾ?
ਮੇਰੀ ਗੱਲ ਸੁਣ, ਤੈਨੂੰ ਫੋਨ ਕਰਾ ਦੀ, ਨਹੀਂ ਤਾਂ ਆਪੇ ਤੈਨੂੰ ਉਹਦੇ ਕਾ ਛੱਡ ਆਊਗਾ। ਠੀਕ ਨੀ?
ਚਲੋ ਉਹ ਤੇ ਫਿਰ ਵੇਖ ਲਾਂਗੇ।
ਜਿਸ ਤਰ੍ਹਾਂ ਵੀ ਤੇਰਾ ਮਨ ਕਰੋ ਤੂੰ ਮੈਨੂੰ ਦੱਸ ਦੀ।
ਚੱਲ ਕੋਈ ਨਹੀਂ, ਇੱਕ ਦਿਨ ਤੇ ਰਹਿਨੀ ਆ, ਦੋ ਦਿਨ।
ਆਹੋ, ਇਹ ਵੇਖ ਲੈ ਵੀ ਜੀ ਕਰਨ ਡਿਆ ਵਾ ਰਹਿਣ ਨੂੰ ਤੇ ਤਾਂ ਰਹੀਂ।
ਵੱਧ ਨਹੀਂ ਬਹੁਤਾ ਚਿਰ ਨਹੀਂ, ਇੱਕ ਦੋ ਦਿਨ ਹੀ ਰਹਿਣਾ ਵਾ। ਕੱਲ ਦਾ ਦਿਨ ਰਹਿ ਲਾਂਗੀ ਤੇ ਅਗਲੇ ਦਿਨ ਫਿਰ ਮੈਂ ਚੱਲ ਜਾਣਾ।
ਹੈਂ, ਚੱਲ ਵੇਖ ਲਈ ਫਿਰ ਮਰਜ਼ੀ ਹੋ ਤੇਰੀ ਫਿਰ, ਹੈਂ। ਜਿਸ ਤਰ੍ਹਾਂ ਵੀ ਹੋਊਗਾ ਨਾ ਤੇ ਮੈਨੂੰ ਫੋਨ ਕਰ ਦੀ।
ਫਿਰ ਤੈਨੂੰ ਫੋਨ ਕਰ ਲਾਂਗੇ। ਜੇ ਮੁੰਡਾ ਜਾਊ ਛੱਡਣ ਠੀਕ ਆ, ਨਾ ਜਾਊ ਤੇ ਫਿਰ ਤੂੰ ਆਣ ਕੇ ਲੈ ਜੀ।
ਹੈਂ, ਆਹੋ। ਉਹ ਚੱਲ ਕੋਈ ਗੱਲ ਨਹੀਂ, ਮੈਂ ਆਜੂ 2 ਮਿੰਟ ਕੱਢ ਕੇ ਟਾਈਮ।
ਹਾਂ, ਆਹੋ ਪੁੱਤ, ਨਹੀਂ ਬਹੁਤੇ ਦਿਨ।
ਆਹੋ।
ਰਮਨ, ਮੋਟਰਸਾਈਕਲ ਤੇ ਕੌਣ ਆਇਆ ਵਾ?
ਹਾਂਜੀ। ਮੋਟਰਸਾਈਕਲ ਤੇ ਕਿੰਨੇ ਆਉਣਾ ਵਾ, ਮੰਮੀ ਤੇ ਵੀਰ ਆਏ ਆ, ਅੰਦਰ ਬੈਠੇ ਆ।
ਚਾਹ ਪਾਣੀ ਪਿਆ ਕਿ ਨਹੀਂ?
ਚਾਹ ਪਾਣੀ ਤਾਂ ਪਿਆਉਣਾ ਵਾ ਜੇ।
ਅੱਛਾ।
ਤੇ ਉਹ ਮੰਮੀ ਨੇ ਖਰੇ ਦੋ ਕੁ ਦਿਨ ਰਹਿਣਾ ਵਾ, ਆਖਣ ਡੇ ਸੀ ਮੇਰਾ ਬੜਾ ਜੀ ਕਰਨ ਡਿਆ ਸੀ ਤੈਨੂੰ ਮਿਲਣ ਨੂੰ, ਤੇ ਮੈਂ ਕਿਹਾ ਚੱਲ ਵਧੀਆ ਕੀਤਾ ਤੁਸੀਂ ਆ ਗਏ ਜੇ, ਚਲੋ ਰਹੋ ਕੋਈ ਗੱਲ ਨਹੀਂ।
ਰਮਨ, ਕੰਮਾਂ ਦੇ ਦਿਨਾਂ 'ਚ ਕੋਈ ਰਹਿਣ ਹੁੰਦਾ? ਤੂੰ ਵੀ ਸਿਆਣੀ ਆ। ਲੋਕਾਂ ਦਾ ਤੇ ਸਿਰ ਖੁਰਕਣ ਦਾ ਟਾਈਮ ਨਹੀਂ ਆ, ਇਹ ਕਿੱਧਰ ਆ ਗਈ ਆ?
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਹੁਣ ਮਾਵਾਂ ਧੀਆਂ ਕੋ ਜਾਂਦੀਆਂ ਨਹੀਂ ਗੀਆਂ। ਉਹਨੇ ਕਿਹੜਾ ਝੋਨਾ ਲਾਉਣਾ ਹੈਗਾ, ਉਹ ਵਿਹਲੀ ਆ।
ਝੋਨਾ ਤੇ ਨਹੀਂ ਲਾਉਣਾ, ਲੋਕੀ ਲਾਬਿਆਂ ਦੀ ਚਾਹ ਦੇਣ ਡਿਆ, ਕੋਈ ਕੁਛ ਕਰਨ ਡਿਆ, ਤੇ ਮਾਈ ਹੈਗੀ ਚੱਲ ਘਰ ਬੈਠੀ ਸੀ, ਰਾਖੀ ਤੇ ਹੈ ਹੀ ਨਾ।
ਕਾਹਦੀ ਰਾਖੀ? ਉਹ ਬਥੇਰੀ ਰਾਖੀ ਕਰਨ ਨੂੰ ਹੈਗੀ ਆ ਦੂਜੀ, ਉਹਨੇ ਕਰ ਲੈਣੀ ਰਾਖੀ।
ਮੇਰੀ ਗੱਲ ਸੁਣ, ਨਾਲੇ ਅਸੀਂ ਤਿੰਨ ਜੀ ਆ, ਤੇ ਇਹਨੂੰ ਕਿੱਥੇ ਪਾਵਾਂਗੇ ਡੋਲੇ ਨੂੰ?
ਲੈ ਦੱਸ, ਹੈ ਹੋਏ ਗੱਲਾਂ ਕਰੀ ਜਾਣ ਡੇ ਜੇ। ਹੁਣ ਮੇਰੀ ਮਾਂ ਨੇ ਆਉਣਾ ਨਹੀਂ, ਵਾਧੂ ਘਾਟੂ ਗੱਲ ਕਰਨ ਦੀ ਲੋੜ ਨਹੀਂਗੀ। ਤੁਹਾਡਾ ਕੋਈ ਰਿਸ਼ਤੇਦਾਰ ਆਉਂਦਾ ਤਾਂ ਮੈਂ ਕਦੀ ਕੋਈ ਗੱਲ ਕੀਤੀ ਆ?
ਮੇਰੇ ਰਿਸ਼ਤੇਦਾਰ ਸਿਆਲ ਚ ਆਉਂਦੇ ਆ, ਅੱਤ ਦੀ ਗਰਮੀ ਆ, ਇਹ ਕਿੱਧਰ ਆਣ ਕੇ ਬਹਿ ਗਈ ਆ?
ਚੁੱਪ ਕਰੋ, ਹੌਲੀ ਬੋਲੋ, ਅਗਲੇ ਸੁਣਨਗੇ ਤੇ ਕੀ ਕਹਿਣਗੇ ਵੀ ਲੜਨ ਡੈ ਵੀ ਪਏ ਆ, ਅਜੇ ਤਾਂ ਘਰ ਵੜੇ ਹੀ ਆ। ਜਾ ਜਾ ਕੇ ਸੱਤ ਕ ਸੱਤ ਕਰੋ, ਪਹਿਲਾਂ ਹੀ ਡੈ ਪਏ ਰੌਲਾ ਪਾਉਣਾ।
ਮੈਨੂੰ ਤਾਂ ਤੂੰ ਜਦੋਂ ਦੱਸਦਾ ਮੇਰਾ ਤਾਂ ਮਨ ਸਾੜ ਕੇ ਰੱਖਤਾ ਵਾ।
ਤੁਹਾਡਾ ਤਾਂ ਮਨ ਸੜਿਆ ਹੀ ਰਹਿੰਦਾ ਵਾ, ਤੁਸੀਂ ਤੇ ਇਹੋ ਚਾਹੁੰਦੇ ਜੇ ਇਹਦੇ ਪੇਕਿਆਂ ਤੋਂ ਕੋਈ ਆਵੇ ਨਾ। ਪੈਸੇ ਲੈਣ ਨੂੰ ਚੰਗੇ ਭਲੇ ਜੇ, ਏਦਾਂ ਗੋਲੀ ਵੱਜਦੀ ਜਦੋਂ ਕੋਈ ਆ ਜਾਂਦਾ ਵਾ। ਜਾ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਓ, ਮਿਲੋ ਉਹਨਾਂ ਨੂੰ।
ਮੈਂ ਨਹੀਂ ਬੁਲਾਉਣੀ, ਲੋਕੀ ਸਿਆਲ ਦੇ ਦਿਨਾਂ ਚ ਆਉਂਦੇ ਰਹਿਣ।
ਉਹਨੇ ਨਹੀਂ, ਮੇਰੀ ਸੁਣੋ ਗੱਲ, ਉਹਨੇ ਤੇ ਨਹੀਂ, ਉਹਨੇ ਤੇ ਰਹਿਣਾ ਵਾ, ਤੇ ਫਿਰ 4 ਦਿਨ ਘਰੋਂ ਬਾਹਰ ਰਹੋ, ਹੁਣ ਘਰ ਵੜਿਓ ਹੀ ਨਾ ਜਾਂ ਫਿਰ।
ਇਹ ਕਿਹੜੀ ਨਿਆਣੀ ਸੀ ਵੀ ਜਿਹੜੀ ਛੁੱਟੀਆਂ 'ਚ ਆ ਗਈ ਹੈ, ਛੁੱਟੀਆਂ ਕੱਟਣ? ਘਰ ਨਾ ਵੜੇ ਹੋ ਇੱਥੇ, ਅੱਤ ਦੀ ਗਰਮੀ ਤੈਨੂੰ ਸੁੱਟ ਗਏ ਇੱਥੇ ਵਗਾ ਕੇ।
ਕਿੱਦਾਂ ਡਏ ਗਾੜੀ ਪੁੱਛ। ਚੁੱਪ ਕਰ, ਚੁੱਪ ਕਰ। ਆਹੋ ਸੁੱਟ ਗਏ ਆ।
ਇਹ ਬੰਦੇ ਵਾਲੀ ਵੀ ਹੱਦ ਹੀ ਹੋ ਗਈ ਆ। ਜੋ ਖੁਥੜੀ ਆਈ ਗਈ ਇੰਨੇ ਚਿਰ ਬਾਅਦ, ਕਿੱਦਾਂ ਰੌਲਾ ਪਾਉਣ ਡਿਆ ਵਾ। ਜੇ ਅੰਦਰ ਸੁਣ ਲੂਗੀ ਤਾਂ ਕੀ ਕਹੂਗੀ? ਉਹ ਭਾਵੇਂ ਮੁੰਡੇ ਦੇ ਨਾਲ ਹੀ ਤੁਰ ਪਏ ਵੀ ਮੈਂ ਨਹੀਂ ਰਹਿੰਦੀ। ਉੱਥੇ ਨਹੁੰ ਦਾ ਇਹ ਹਾਲ ਆ ਤੇ ਇੱਥੇ ਜਵਾਈ ਦਾ ਇਹ ਹਾਲ ਵਾ।